ਪਿੰਡ ਦੇ ਤਲਾਬ ਵਿੱਚ ਇੱਕ ਬੰਦਾ ਕਿਸੇ ਚੀਜ਼ ਨੂੰ ਡੁਬੋਣ ਦੀ ਕੋਸ਼ਿਸ਼ ਕਰ ਰਿਹਾ ਹੁੰਦਾ ਹੈ, ਤਾਂ ਹੋਰ ਲੋਕਾਂ ਦੀ ਉਸ ਉੱਤੇ ਨਿਗਾਹ ਪੈਂਦੀ ਹੈ, ਤਾਂ ਲੋਕ ਉਸ ਦੇ ਨਜ਼ਦੀਕ ਆਉਂਦੇ ਨੇ। ਪਰ ਜਦੋਂ ਹੀ ਲੋਕ ਉਸ ਦੇ ਨਜ਼ਦੀਕ ਆਉਂਦੇ ਨੇ, ਲੋਕ ਦੇਖਣਾ ਚਾਹੁੰਦੇ ਸੀ ਕਿ ਇਹ ਕੀ ਕਰ ਰਿਹਾ, ਤਾਂ ਉਹ ਬੰਦਾ ਉੱਥੋਂ ਫਰਾਰ ਹੋ ਜਾਂਦਾ। ਪਰ ਲੋਕਾਂ ਦੀ ਜਦੋਂ ਨਿਗਾਹ ਪੈਂਦੀ ਹੈ ਕਿ ਇਹ ਕਿਸ ਚੀਜ਼ ਨੂੰ ਡੁਬੋਣ ਦੀ ਕੋਸ਼ਿਸ਼ ਕਰ ਰਿਹਾ ਸੀ, ਤਾਂ ਲੋਕਾਂ ਦੇ ਰੌਂਗਟੇ ਖੜੇ ਹੋ ਜਾਂਦੇ ਆ, ਕਿਉਂਕਿ ਤਲਾਬ ਦੇ ਵਿੱਚ ਇੱਕ ਲਾਸ਼ ਸੀ ਜੋ ਤੈਰ ਰਹੀ ਸੀ। ਸ਼ਾਇਦ ਇਹ ਲਾਸ਼ ਨੂੰ ਕੁਝ ਦਿਨ ਪਹਿਲਾਂ ਇਸ ਤਲਾਬ ਦੇ ਵਿੱਚ ਸੁੱਟਿਆ ਗਿਆ ਸੀ ਤੇ ਜਦੋਂ ਉਹ ਉੱਪਰ ਆ ਗਈ ਤਾਂ ਇਹ ਬੰਦਾ ਉਸ ਨੂੰ ਡੁਬੋਣ ਦੀ ਕੋਸ਼ਿਸ਼ ਕਰ ਰਿਹਾ ਹੁੰਦਾ ਹੈ। ਇਹ ਮੌਕੇ ਤੋਂ ਫਰਾਰ ਹੋ ਜਾਂਦਾ ਹੈ। police ਨੂੰ ਕਾਲ ਕੀਤੀ ਜਾਂਦੀ ਹੈ, police ਆਉਂਦੀ ਹੈ ਤੇ police ਨੂੰ ਪਤਾ ਲੱਗਦਾ ਹੈ ਕਿ ਇਹ ਜੋ ਲਾਸ਼ ਹੈ ਇਸ ਦਾ ਕਤਲ ਕੀਤਾ ਗਿਆ ਸੀ, ਕਤਲ ਕਰਨ ਤੋਂ ਬਾਅਦ ਤਲਾਬ ਦੇ ਵਿੱਚ ਸੁੱਟੀ ਗਈ ਸੀ ਤੇ ਸ਼ਾਇਦ ਇਹੀ ਬੰਦਾ ਜੋ ਇਸ ਲਾਸ਼ ਨੂੰ ਡੁਬੋਣ ਦੀ ਕੋਸ਼ਿਸ਼ ਕਰ ਰਿਹਾ ਸੀ, ਇਹੀ ਇਸ ਦਾ ਕਾਤਲ ਹੋ ਸਕਦਾ ਹੈ। ਉਹ ਬੰਦਾ ਫਰਾਰ ਹੋ ਜਾਂਦਾ, ਉਸ ਦੀ ਤਲਾਸ਼ ਕੀਤੀ ਜਾਂਦੀ ਹੈ ਜਗ੍ਹਾ ਜਗ੍ਹਾ ਤੇ, ਉਸ ਉੱਪਰ ਇਨਾਮ ਵੀ ਰੱਖਿਆ ਜਾਂਦਾ ਹੈ, ਪਰ ਉਹ police ਦੇ ਹੱਥ ਨਹੀਂ ਆਉਂਦਾ। ਆਖਰ 6 ਮਹੀਨਿਆਂ ਬਾਅਦ police ਨੂੰ ਉਸ ਬਾਰੇ ਪਤਾ ਲੱਗ ਜਾਂਦਾ ਤੇ ਉਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਤੇ ਜਦੋਂ ਫਿਰ ਇਸ ਕਤਲ ਦਾ ਰਾਜ਼ ਖੁੱਲ੍ਹਦਾ ਹੈ ਤਾਂ ਸਭ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਬਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਏ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਮੱਧ ਪ੍ਰਦੇਸ਼ ਦਾ bageshwar Dham, ਇੱਥੇ 10 ਨਵੰਬਰ 2024 ਨੂੰ police ਵੱਲੋਂ ਛਾਪਾ ਮਾਰਿਆ ਜਾਂਦਾ ਹੈ। ਸਭ ਲੋਕ ਹੈਰਾਨ ਸੀ ਕਿ ਆਖਰ police ਇੱਥੇ ਕੀ ਕਰਨ ਆਈ ਹੈ। ਤਾਂ police ਇਸ ਜਗ੍ਹਾ ਤੋਂ ਲੰਗਰ ਦੇ ਵਿੱਚੋਂ ਇੱਕ ਔਰਤ ਤੇ ਇੱਕ ਮਰਦ ਨੂੰ ਗ੍ਰਿਫਤਾਰ ਕਰਦੀ ਹੈ, ਜਿਨ੍ਹਾਂ ਉੱਪਰ 25-25 ਹਜ਼ਾਰ ਰੁਪਏ ਦਾ ਇਨਾਮ ਵੀ ਰੱਖਿਆ ਹੁੰਦਾ ਹੈ। ਤੇ ਇਹਨਾਂ ਦੀ ਜੋ police ਸੀ ਉਹ 6 ਮਹੀਨਿਆਂ ਤੋਂ ਤਲਾਸ਼ ਕਰ ਰਹੀ ਸੀ ਤੇ ਆਖਰ ਹੁਣ police ਦੇ ਹੱਥ ਚੜ੍ਹ ਗਏ ਸੀ, ਕਿਉਂਕਿ ਜੋ ਔਰਤ ਸੀ ਉਸ ਨੇ ਆਪਣਾ ਫੋਨ ਔਨ ਕਰ ਲਿਆ ਸੀ। 6 ਮਹੀਨੇ ਪਹਿਲਾਂ ਇਹਨਾਂ ਨੇ ਇੱਕ ਕਤਲ ਕੀਤਾ ਸੀ, ਪਰ ਇਹਨਾਂ ਨੂੰ ਲੱਗਿਆ ਕਿ ਹੁਣ ਸਮਾਂ ਬਹੁਤ ਜ਼ਿਆਦਾ ਹੋ ਗਿਆ, ਸ਼ਾਇਦ ਗੱਲ ਗਈ ਆਈ ਹੋਗੀ। ਪਰ ਜੋ police ਵੱਲੋਂ ਇਹ ਮੋਬਾਈਲ ਨੰਬਰ ਸੀ ਉਹ ਸਰਵਲਾਂਸ ਦੇ ਉੱਤੇ ਲਗਾਏ ਗਏ ਸੀ। ਜਦੋਂ ਹੀ ਔਰਤ ਨੇ ਆਪਣਾ ਫੋਨ ਔਨ ਕੀਤਾ ਤਾਂ police ਨੂੰ ਇਹਨਾਂ ਦੀ ਲੋਕੇਸ਼ਨ ਪਤਾ ਚੱਲ ਗਈ ਤੇ police ਇਹਨਾਂ ਨੂੰ ਗ੍ਰਿਫਤਾਰ ਕਰਦੀ ਹੈ। ਔਰਤ ਦਾ ਨਾਂ ਪੂਨਮ ਹੁੰਦਾ, ਜੋ ਕਿ ਲਖੀਮਪੁਰ ਦੀ ਰਹਿਣ ਵਾਲੀ ਸੀ, ਤੇ ਜੋ ਮਰਦ ਹੁੰਦਾ ਉਸ ਦਾ ਨਾਂ ਹੁੰਦਾ ਮਨੋਜ।
ਹੁਣ ਇਹਨਾਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ, ਇਹਨਾਂ ਨੂੰ ਬਿਧਨੂ ਥਾਣੇ ਦੇ ਵਿੱਚ ਲਿਆਇਆ ਜਾਂਦਾ ਹੈ, ਕਿਉਂਕਿ ਜੋ ਕਤਲ ਹੋਇਆ ਸੀ ਉਹ ਬਿਧਨੂ ਥਾਣੇ ਦੇ ਅਧੀਨ ਪੈਂਦੇ ਪਿੰਡ ਖੇਰਸਾ ਦੇ ਵਿੱਚ ਹੋਇਆ ਸੀ। ਇਹਨਾਂ ਨੂੰ ਬਿਧਨੂ ਥਾਣੇ ਦੇ ਵਿੱਚ ਲਿਆਂਦਾ ਜਾਂਦਾ ਤੇ ਇਹਨਾਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਜੋ ਇਹ ਸੱਚਾਈ ਦੱਸਦੇ ਨੇ, ਜੋ ਇਹ ਕਹਾਣੀ ਦੱਸਦੇ ਨੇ, ਉਸ ਨੂੰ ਸੁਣ ਕੇ ਸਭ ਦੇ ਰੌਂਗਟੇ ਖੜੇ ਹੋ ਜਾਂਦੇ ਨੇ। ਦਰਅਸਲ ਗੱਲ ਇਹ ਸੀ ਕਿ ਜੋ ਇਹ ਪੂਨਮ ਸੀ, ਇਸ ਦਾ ਪਤੀ ਸੀ ਦਿਨੇਸ਼, ਜੋ ਕਿ ਆਪਣੇ ਨਾਨਕੇ ਘਰ ਰਹਿੰਦਾ ਸੀ। ਇਹ ਪਿੰਡ ਉਸ ਦਾ ਨਾਨਕਾ ਘਰ ਸੀ ਤੇ ਉਸ ਦੇ ਨਾਲ ਉਸ ਦੇ ਦੋ ਭਰਾ ਮਾਇਆਨੰਦ ਤੇ ਮਨੋਜ, ਜੋ ਕਿ ਇਸ ਔਰਤ ਦੇ ਨਾਲ police ਨੇ ਗ੍ਰਿਫਤਾਰ ਕੀਤਾ ਸੀ, ਇਹ ਤਿੰਨੋਂ ਰਹਿੰਦੇ ਸੀ। ਮਾਇਆਨੰਦ ਇੱਥੋਂ 2 ਸਾਲ ਪਹਿਲਾਂ ਚਲਿਆ ਜਾਂਦਾ ਹੈ। ਹੁਣ ਦਿਨੇਸ਼ ਅਤੇ ਮਨੋਜ ਇਸ ਜਗ੍ਹਾ ਤੇ ਜਾਣੀ ਆਪਣੇ ਨਾਨਕਿਆਂ ਦੇ ਘਰੇ ਰਹਿੰਦੇ ਸੀ। ਦਿਨੇਸ਼ ਦੀ ਜਾਣ ਪਹਿਚਾਣ ਲਖੀਮਪੁਰ ਦੀ ਪੂਨਮ ਦੇ ਨਾਲ ਹੁੰਦੀ ਹੈ, ਜਾਣੀ ਇਸ ਔਰਤ ਦੇ ਨਾਲ ਇਹਨਾਂ ਦਾ ਪਿਆਰ ਹੋ ਜਾਂਦਾ। ਪਿਆਰ ਤੋਂ ਬਾਅਦ ਇਹਨਾਂ ਦੀ ਲਵ ਮੈਰਿਜ ਹੋ ਜਾਂਦੀ ਹੈ। ਲਵ ਮੈਰਿਜ ਤੋਂ ਬਾਅਦ ਜੋ ਦਿਨੇਸ਼ ਹੁੰਦਾ ਉਹ ਕੰਮਕਾਰ ਲਈ ਬਾਹਰ ਰਹਿੰਦਾ ਹੈ, ਪਰ ਘਰ ਵਿੱਚ ਇਸ ਦਾ ਦਿਓਰ ਮਨੋਜ ਹੁੰਦਾ ਹੈ, ਜਾਣੀ ਇਹ ਦਿਓਰ ਭਰਜਾਈ ਸੀ। ਤਾਂ ਇਹਨਾਂ ਦੀਆਂ ਨਜ਼ਦੀਕੀਆਂ ਹੋ ਜਾਂਦੀਆਂ ਨੇ। ਨਜ਼ਦੀਕੀਆਂ ਹੋਣ ਤੋਂ ਬਾਅਦ ਪਿਆਰ ਹੁੰਦਾ ਹੈ, ਪਿਆਰ ਤੋਂ ਬਾਅਦ ਫਿਰ ਇਹ ਸੰਬੰਧ ਬਣਾਉਣੇ ਸ਼ੁਰੂ ਕਰ ਦਿੰਦੇ ਆ। ਦਿਨੇਸ਼ ਅਕਸਰ ਬਾਹਰ ਹੀ ਰਹਿੰਦਾ ਸੀ ਕੰਮਕਾਰ ਦੇ ਸਿਲਸਿਲੇ ਦੇ ਵਿੱਚ, ਪਰ ਜਦੋਂ ਦਿਨੇਸ਼ ਨੂੰ ਇਹ ਗੱਲ ਦਾ ਪਤਾ ਲੱਗਦਾ ਤਾਂ ਉਸ ਦੇ ਹੋਸ਼ ਉੱਡ ਜਾਂਦੇ ਨੇ ਕਿ ਮੇਰੀ ਘਰਵਾਲੀ ਮੇਰੇ ਭਰਾ ਦੇ ਨਾਲ ਹੀ ਮਾੜੀ ਹੈ ਤੇ ਮੇਰਾ ਭਰਾ ਮੇਰੀ ਘਰਵਾਲੀ ਦੇ ਨਾਲ ਹੀ ਮਾੜਾ। ਜਾਣੀ ਉਸ ਨੂੰ ਇਹ ਗੱਲ ਤੇ ਯਕੀਨ ਨਹੀਂ ਆ ਰਿਹਾ ਸੀ ਕਿ ਇਹ ਕਿੱਦਾਂ ਹੋ ਸਕਦਾ ਹੈ, ਪਰ ਇਹ ਗੱਲ ਸੱਚ ਸੀ। ਜਦੋਂ ਦਿਨੇਸ਼ ਨੂੰ ਇਸ ਗੱਲ ਦਾ ਪਤਾ ਲੱਗਦਾ ਤਾਂ ਦਿਨੇਸ਼ ਇਹਨਾਂ ਦੇ ਨਾਲ ਝਗੜਾ ਕਰਦਾ ਹੈ। ਇਹਨਾਂ ਨੂੰ ਕਹਿੰਦਾ ਕਿ ਮੈਨੂੰ ਤੁਹਾਡੇ ਕੋਲੋਂ ਇਹ ਉਮੀਦ ਨਹੀਂ ਸੀ। ਦਿਨੇਸ਼ ਦੀ ਉਮਰ ਲਗਭਗ 45 ਸਾਲ ਸੀ, ਪਰ ਜੋ ਪੂਨਮ ਸੀ ਤੇ ਮਨੋਜ ਸੀ ਉਹ ਤਾਂ ਇੱਕ ਦੂਜੇ ਦੇ ਇੰਨੇ ਕਰੀਬ ਆ ਗਏ ਸੀ ਕਿ ਉਹਨਾਂ ਨੂੰ ਇਹ ਲੱਗਦਾ ਸੀ ਕਿ ਹੁਣ ਜੋ ਵੀ ਸਾਡੇ ਵਿੱਚ ਆਵੇਗਾ ਉਸ ਨੂੰ ਅਸੀਂ ਜਿੰਦਾ ਨਹੀਂ ਛੱਡਾਂਗੇ, ਉਹ ਰੋੜੇ ਨੂੰ ਅਸੀਂ ਰਾਹ ਦੇ ਵਿੱਚੋਂ ਪਰੇ ਕਰ ਦੇਵਾਂਗੇ। ਹੁਣ ਰੋਜ਼ਾਨਾ ਇਹਨਾਂ ਦੇ ਘਰ ਵਿੱਚ ਇਸ ਗੱਲ ਤੋਂ ਝਗੜਾ ਹੁੰਦਾ ਹੈ। ਮਨੋਜ ਅਤੇ ਪੂਨਮ ਦੋਨੋਂ ਪਲਾਨ ਬਣਾਉਂਦੇ ਨੇ ਦਿਨੇਸ਼ ਨੂੰ ਮਾਰਨ ਦਾ। 24 ਅਪ੍ਰੈਲ 2024 ਨੂੰ ਰਾਤ ਦੇ ਸਮੇਂ ਇਹਨਾਂ ਦਾ ਇਸੇ ਗੱਲ ਨੂੰ ਲੈ ਕੇ ਫੇਰ ਝਗੜਾ ਹੋ ਜਾਂਦਾ ਹੈ। ਜਦੋਂ ਝਗੜਾ ਹੁੰਦਾ ਤਾਂ ਪੂਨਮ ਅਤੇ ਮਨੋਜ ਦੋਨੋਂ ਦਿਨੇਸ਼ ਦੇ ਉੱਤੇ ਜਾਨਲੇਵਾ ਹਮਲਾ ਕਰ ਦਿੰਦੇ ਨੇ ਤੇ ਦਿਨੇਸ਼ ਨੂੰ ਮੌਤ ਦੇ ਘਾਟ ਉਤਾਰ ਦਿੰਦੇ ਨੇ। ਹੁਣ ਇਹਨਾਂ ਨੂੰ ਇਹ ਹੁਣ ਪੂਨਮ ਅਤੇ ਦਿਨੇਸ਼ ਸੋਚਦੇ ਨੇ ਕਿ ਹੁਣ ਪੂਨਮ ਅਤੇ ਮਨੋਜ ਦੇ ਸਾਹਮਣੇ ਸਭ ਤੋਂ ਵੱਡੀ ਇਹ ਪ੍ਰੋਬਲਮ ਸੀ ਕਿ ਜੋ ਦਿਨੇਸ਼ ਦੀ ਲਾਸ਼ ਆ, ਇਸ ਦਾ ਕੀ ਕੀਤਾ ਜਾਵੇ। ਤਾਂ ਇਹ ਸਕੀਮ ਬਣਾਉਂਦੇ ਨੇ, ਦਿਨੇਸ਼ ਦੀ ਲਾਸ਼ ਨੂੰ ਖੇਰਸਾ ਪਿੰਡ ਦੇ ਵਿੱਚ ਇੱਕ ਤਲਾਬ ਹੁੰਦਾ ਹੈ, ਉਸ ਵਿੱਚ ਇਹ ਬੋਰੀ ਵਿੱਚ ਬੰਦ ਕਰਕੇ ਸਿੱਟ ਆਉਂਦੇ ਨੇ ਤੇ ਦੂਸਰੇ ਦਿਨ ਇਹ ਪਿੰਡ ਵਿੱਚ ਇਹ ਗੱਲ ਫੈਲਾ ਦਿੰਦੇ ਨੇ ਕਿ ਜੋ ਦਿਨੇਸ਼ ਆ ਉਸ ਦਾ ਕੁਝ ਪਤਾ ਨਹੀਂ, ਉਹ ਲਾਪਤਾ ਹੋ ਗਿਆ, ਤੇ police ਨੂੰ ਵੀ ਇਸ ਗੱਲ ਦੀ ਇਹ ਜਾਣਕਾਰੀ ਦਿੰਦੇ ਨੇ। ਪਰ ਜਿਵੇਂ ਕਹਿੰਦੇ ਨੇ ਕਿ ਬੰਦਾ ਜਦੋਂ ਕੋਈ ਕ੍ਰਾਈਮ ਕਰਦਾ ਤਾਂ ਉਸ ਨੂੰ ਕਦੇ ਵੀ ਸ਼ਾਂਤੀ ਨਹੀਂ ਮਿਲਦੀ। ਇਹਨਾਂ ਦੀ ਹਰ ਵਕਤ ਨਿਗਾਹ ਉਸ ਤਲਾਬ ਦੇ ਵਿੱਚ ਰਹਿੰਦੀ ਹੈ ਜਿੱਥੇ ਇਹਨਾਂ ਨੇ ਦਿਨੇਸ਼ ਦੀ ਲਾਸ਼ ਸੁੱਟੀ ਸੀ। ਆਖਰ ਉਹੀ ਹੁੰਦਾ ਜਿਸ ਦਾ ਡਰ ਹੁੰਦਾ ਹੈ। 26 ਅਪ੍ਰੈਲ 2024 ਨੂੰ ਜੋ ਦਿਨੇਸ਼ ਦੀ ਲਾਸ਼ ਹੁੰਦੀ ਹੈ, ਉਹ ਪਾਣੀ ਤੋਂ ਉੱਪਰ ਆ ਜਾਂਦੀ ਹੈ। ਜੋ ਮਨੋਜ ਹੁੰਦਾ, ਇਸ ਦੀ ਨਿਗਾਹ ਇਸ ਗੱਲ ਤੇ ਸੀ। ਜਦੋਂ ਪਾਣੀ ਤੋਂ ਉੱਪਰ ਦਿਨੇਸ਼ ਦੀ ਲਾਸ਼ ਆਉਂਦੀ ਹੈ ਤਾਂ ਮਨੋਜ ਇਸ ਲਾਸ਼ ਨੂੰ ਪਾਣੀ ਦੇ ਹੇਠਾਂ ਦਬਾਉਣ ਦੀ ਕੋਸ਼ਿਸ਼ ਕਰਦਾ ਹੈ ਕਿ ਕਿਸੇ ਹਿਸਾਬ ਨਾਲ ਇਹ ਜੋ ਲਾਸ਼ ਹੈ ਇਹ ਪਾਣੀ ਦੇ ਵਿੱਚ ਚਲੀ ਜਾਵੇ। ਪਰ ਜਦੋਂ ਇਹ ਕੁਝ ਮਨੋਜ ਕਰ ਰਿਹਾ ਹੁੰਦਾ ਤਾਂ ਲੋਕਾਂ ਦੀ ਨਿਗਾਹ ਮਨੋਜ ਉੱਤੇ ਪੈ ਜਾਂਦੀ ਹੈ ਤੇ ਜਦੋਂ ਲੋਕ ਫਿਰ ਆ ਕੇ ਦੇਖਦੇ ਆ ਕਿ ਆਖਰ ਮਨੋਜ ਕਿਸ ਚੀਜ਼ ਨੂੰ ਪਾਣੀ ਦੇ ਹੇਠਾਂ ਦੱਬਣ ਦੀ ਕੋਸ਼ਿਸ਼ ਕਰ ਰਿਹਾ ਹੈ, ਉਹ ਦੇਖਦੇ ਨੇ ਕਿ ਇਹ ਤਾਂ ਦਿਨੇਸ਼ ਦੀ ਲਾਸ਼ ਹੈ ਤੇ ਫਿਰ police ਨੂੰ ਬੁਲਾਇਆ ਜਾਂਦਾ ਹੈ। ਜਦੋਂ police ਆਉਂਦੀ ਆ, ਉਸ ਤੋਂ ਪਹਿਲਾਂ ਹੀ ਮਨੋਜ ਅਤੇ ਪੂਨਮ ਦੋਨੋਂ ਫਰਾਰ ਹੋ ਜਾਂਦੇ ਨੇ। police ਇਹਨਾਂ ਦੀ ਬੜੀ ਤਲਾਸ਼ ਕਰਦੀ ਹੈ, ਪਰ ਇਹ police ਦੇ ਹੱਥ ਨਹੀਂ ਆਉਂਦੇ। 6 ਮਹੀਨੇ ਲੰਘ ਜਾਂਦੇ ਨੇ, ਪਰ ਇਹਨਾਂ ਦਾ ਕੁਝ ਵੀ ਪਤਾ ਨਹੀਂ ਸੀ। 25-25 ਹਜ਼ਾਰ ਦਾ ਇਹਨਾਂ ਉੱਤੇ ਇਨਾਮ ਵੀ ਰੱਖਿਆ ਜਾਂਦਾ ਹੈ, ਪਰ ਫਿਰ ਵੀ ਇਹਨਾਂ ਬਾਰੇ ਕੁਝ ਪਤਾ ਨਹੀਂ ਲੱਗਿਆ ਸੀ। ਆਖਰ ਫਿਰ ਜਿਵੇਂ ਕਹਿੰਦੇ ਨੇ ਕਿ ਅਪਰਾਧੀ ਜਿੰਨਾ ਮਰਜ਼ੀ ਸ਼ਾਤਰ ਹੋਵੇ, ਉਹ ਕੋਈ ਨਾ ਕੋਈ ਗਲਤੀ ਜ਼ਰੂਰ ਕਰਦਾ ਹੈ। ਤਾਂ ਜੋ ਪੂਨਮ ਹੁੰਦੀ ਆ, ਉਹ ਆਪਣਾ ਫੋਨ ਔਨ ਕਰ ਲੈਂਦੀ ਆ। ਉਸ ਨੂੰ ਲੱਗਦਾ ਕਿ ਬੜਾ ਸਮਾਂ ਹੋ ਗਿਆ, ਹੁਣ ਤਾਂ ਸ਼ਾਇਦ ਇਸ ਗੱਲ ਦਾ ਕਿਸੇ ਨੂੰ ਕੋਈ ਧਿਆਨ ਹੀ ਨਹੀਂ ਹੋਵੇਗਾ, ਇਹ ਗੱਲ ਤਾਂ ਗਈ ਆਈ ਹੋਗੀ। ਪਰ police ਦਾ ਜੋ ਪੂਨਮ ਵਾਲਾ ਫੋਨ ਹੁੰਦਾ, ਉਹ ਸਰਵਲਾਂਸ ਤੇ ਲਾਇਆ ਹੁੰਦਾ ਤੇ ਜਦੋਂ ਹੀ ਪੂਨਮ ਇਸ ਫੋਨ ਨੂੰ ਔਨ ਕਰਦੀ ਹੈ ਤਾਂ ਉਹਨਾਂ ਦੀ ਲੋਕੇਸ਼ਨ ਆ ਜਾਂਦੀ ਹੈ। police ਇਸ ਜਗ੍ਹਾ ਤੇ ਆ ਕੇ ਛਾਪੇਮਾਰੀ ਕਰਕੇ ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕਰ ਲੈਂਦੀ ਹੈ। police ਵੱਲੋਂ ਇਹਨਾਂ ਨੂੰ ਜੇਲ੍ਹ ਭੇਜ ਦਿੱਤਾ ਗਿਆ ਤੇ ਕੇਸ ਦਰਜ ਕਰ ਲਿੱਤਾ ਗਿਆ ਸੀ ਤੇ ਹੁਣ ਇਹ ਕੇਸ ਅਦਾਲਤ ਦੇ ਵਿੱਚ ਚੱਲੇਗਾ। ਆਉਣ ਵਾਲਾ ਸਮਾਂ ਦੱਸੇਗਾ ਕਿ ਇਹਨਾਂ ਨੂੰ ਅਦਾਲਤ ਵੱਲੋਂ ਕੀ ਸਜ਼ਾ ਦਿੱਤੀ ਜਾਂਦੀ ਹੈ। ਸੋ ਇਹ ਕਹਾਣੀ ਸੁਣਾਉਣ ਦਾ, ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੀਆਂ ਘਟਨਾਵਾਂ, ਕਿੱਦਾਂ ਕਿੱਦਾਂ ਦੇ ਕ੍ਰਾਈਮ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੇ ਆ। ਕਿਵੇਂ ਇੱਕ ਪਤਨੀ ਨੇ ਆਪਣੇ ਪਤੀ ਨੂੰ ਤੇ ਕਿਵੇਂ ਇੱਕ ਭਰਾ ਨੇ ਆਪਣੇ ਭਰਾ ਨੂੰ ਹੀ ਮਾਰ ਦਿੱਤਾ।
ਨਜਾਇਜ਼ ਸਬੰਧਾਂ ਦੇ ਚੱਲਦੇ ਹੋਏ। ਸ਼ਾਇਦ ਦਿਨੇਸ਼ ਨੇ ਤਾਂ ਕਦੇ ਆਪਣੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਹੋਊ ਕਿ ਜੋ ਭਰਾ ਜਿਸ ਨੂੰ ਉਸ ਨੇ ਆਪਣੇ ਹੱਥੀਂ ਖੜਾਇਆ, ਆਪਣੇ ਹੱਥੀਂ ਵੱਡਾ ਕੀਤਾ, ਉਹ ਤੇ ਜਿਸ ਔਰਤ ਨਾਲ ਉਸ ਨੇ ਲਵ ਮੈਰਿਜ ਕਰਵਾਈ ਆ, ਉਹ ਉਸ ਦੇ ਹੀ ਜਾਨ ਦੇ ਦੁਸ਼ਮਣ ਬਣ ਜਾਣਗੇ, ਉਸ ਦੇ ਹੀ ਕਾਤਲ ਬਣ ਜਾਣਗੇ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।